ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਅੱਜ ਤੀਸਰੇ ਪੜਾਅ ਦੇ ਵਿੱਚ ਭਾਰਤ ਬਹਾਵਲਪੁਰ ਸੰਘ ਅ, ਪੰਚਾਇਤ ਦੀ ਟੀਮ ਅ, ਨਾਭਾ ਵਿਖੇ ਪਹੁੰਚੀ ਹੈ, ਜਿੱਥੇ ਅਸੀਂ ਇਸ ਟਾਈਮ ਖੜ੍ਹੇ ਹਾਂ ਅ, ਭਾਈ ਕਾਹਨ ਸਿੰਘ ਵਾਲਾ ਨਾਭਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅ, ਸਮਾਰਟ ਸਕੂਲ ਲੜਕੀਆਂ ਨਾਭਾ ਵਿਖੇ, ਜਿੱਥੇ ਖੁਦ ਆਪ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਵੀ ਸਾਡੇ ਸਕੂਲ ਦੇ ਵਿੱਚ ਵੀ ਪੌਦੇ ਲਾਓ ਤੇ ਜਿਹੜੇ ਤੁਹਾਡੇ ਵੱਲੋਂ ਪੌਦੇ ਲਾਏ ਗਏ ਹਨ, ਉਹਨਾਂ ਪੌਦਿਆਂ ਦੀ ਸਾਡੇ ਕੋਲ ਬਹੁਤ ਵਧੀਆ ਕੇਅਰ ਹੋਏਗੀ ਤੇ ਸਾਡੇ ਸਕੂਲ ਦੇ ਬੱਚੇ ਖੁਦ ਇਸ ਪ੍ਰਤੀ ਬਹੁਤ ਹੀ ਜਾਗਰੂਕ ਨੇ ਕਿ ਵੀ ਅ, ਹਰੇ ਭਰੇ ਬੂਟਿਆਂ ਨੂੰ ਕਿਵੇਂ ਚੱਲਦਾ ਰੱਖਣਾ ਹੈ। ਤੇ ਹੁਣ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਕਰਾਂਗੇ ਕੀ ਆਖਦੇ ਹਨ। ਤੇ ਗੱਲ ਕਰਦੇ ਹਾਂ ਭਾਈ ਕਾਹਨ ਸਿੰਘ ਵਾਲਾ ਸਕੂਲ ਦੇ ਪ੍ਰਿੰਸੀਪਲ ਪ੍ਰਿੰਸੀਪਲ ਗੁਰਦੀਪ ਸਿੰਘ ਜੀ ਨਾਲ। ਹਾਂਜੀ ਸਰ, ਅੱਜ ਤੁਸੀਂ ਆਪ ਤੁਹਾਡੀ ਪਹਿਲਾਂ ਤਾਂ ਇਹ ਲਗਨ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਤੇ ਸਾਡੀ ਸੰਸਥਾ ਨੂੰ ਵੀ, ਕਿ ਜਿਹੜੀ ਭਾਰਤੀ ਬਹਾਵਲਪੁਰ ਮਹਾਸੰਘ ਨੇ ਇੱਕ ਨਾ ਬੂਟੇ ਲਾਉਣ ਦੀ ਮੁਹਿੰਮ ਨੂੰ ਚਲਾਈ ਹੈ ਤੇ ਤੁਸੀਂ ਨੇ ਆਪ ਕਿਹਾ ਕਿ ਵੀ ਸਾਡੇ ਸਕੂਲ ਦੇ ਵਿੱਚ ਅ, ਬੂਟੇ ਲਾਓ ਤੇ ਸਾਡੇ ਜਿਹੜੇ ਸਕੂਲ ਦੇ ਬੱਚੇ ਨੇ ਉਹ ਆਪ ਇਸ ਪ੍ਰਤੀ ਬਹੁਤ ਜਾਗਰੂਕ ਨੇ ਕਿ ਉਹਨਾਂ ਨੂੰ ਚੱਲਦਾ ਰੱਖਣ ਨੂੰ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਬਹਾਵਲਪੁਰ ਸਮਾਜ ਸਮਾਣਾ ਤੋਂ ਅਤੇ ਬਹਾਵਲਪੁਰ ਸਮਾਜ ਨਾਭਾ ਤੋਂ ਜੋ ਅਹੁਦੇਦਾਰ ਅਤੇ ਉਹਨਾਂ ਦੇ ਮੈਂਬਰ ਸਾਹਿਬਾਨ ਸਾਡੇ ਸਕੂਲ 'ਚ ਪਹੁੰਚੇ ਨੇ, ਉਹਨਾਂ ਦਾ ਸਕੂਲ 'ਚ ਪਹੁੰਚਣ 'ਤੇ ਬਹੁਤ ਬਹੁਤ ਸਵਾਗਤ ਕਰਦਾ। ਮੈਂ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਜ਼ਰੂਰਤ ਨੂੰ ਦੇਖਦੇ ਹੋਏ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸਾਰੇ ਪਾਸੇ ਅੱਜ ਕੱਲ੍ਹ ਗਰਮੀ ਦਾ ਸੀਜ਼ਨ ਹੈ ਔਰ ਗਰਮੀ ਬਹੁਤ ਪੈ ਰਹੀ ਹੈ। ਆਪਾਂ ਖਬਰਾਂ ਤੋਂ, ਹੋਰ ਸੋਸ਼ਲ ਮੀਡੀਆ ਤੋਂ ਵੀ ਦੇਖਦੇ ਹਾਂ ਕਿ ਇਹ ਗਰਮੀ ਨੂੰ ਘਟਾਉਣ ਦੇ ਵਿੱਚ ਜੇ ਆਪਾਂ ਪੇੜ ਪੌਦੇ ਲਗਾਉਂਦੇ ਹਾਂ, ਬੂਟੇ ਲਗਾਉਂਦੇ ਹਾਂ ਤਾਂ ਬਹੁਤ ਸਹਾਈ ਹੋਣਗੇ। ਸੋ ਬਹਾਵਲਪੁਰ ਸਮਾਜ ਨੇ ਇਹ ਜਿਹੜੀ ਉਪਰਾਲਾ ਕੀਤਾ ਹੈ ਕਿ ਸਕੂਲ ਦੇ ਵਿੱਚ ਆ ਕੇ ਨੰਨੇ ਮੁੰਨੇ ਬੱਚੇ, ਰੱਬ ਰੂਪੀ ਬੱਚਿਆਂ ਦੇ ਸਕੂਲ ਵਿੱਚ ਪਹੁੰਚ ਕੇ ਬੂਟੇ ਲਗਾਉਣ ਦੀ ਜੋ ਮੁਹਿੰਮ ਚਲਾਈ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਸਕੂਲ ਨੂੰ ਤਾਂ ਫਾਇਦਾ ਹੋਏਗਾ ਹੀ, ਸਭ ਤੋਂ ਵੱਡਾ ਫਾਇਦਾ ਸਾਡੇ ਪਰਿਆਵਰਨ ਨੂੰ ਹੋਏਗਾ। ਵਾਤਾਵਰਨ ਦੇ ਵਿੱਚ ਜਿਹੜੀ ਤਪਸ਼ ਹੈ ਉਹ ਘਟੇਗੀ ਔਰ ਹਰਿਆ ਭਰਿਆ ਸਕੂਲ ਬਹੁਤ ਵਧੀਆ ਲੱਗੇਗਾ, ਸਭ ਨੂੰ ਅੱਛਾ ਲੱਗਦਾ। ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਕੂਲ ਵਿੱਚ ਆਏ, ਉਚੇਚੇ ਤੌਰ 'ਤੇ ਸਕੂਲ ਵਿੱਚ ਪਹੁੰਚੇ ਨੇ ਅਤੇ ਆ ਕੇ ਜੋ ਪੌਦਾ ਰੋਪਣ ਦਾ ਪ੍ਰੋਗਰਾਮ ਹੈ ਉਹਨੂੰ ਇਹਨਾਂ ਨੇ ਨੇਪਰੇ ਚੜ੍ਹਾਇਆ। ਇਸ ਕਰਕੇ ਅਸੀਂ ਸ਼ੁਕਰਗੁਜ਼ਾਰ ਹਾਂ।
ਤੇ ਸਾਡੇ ਨਾਲ ਨੇ ਅਰੁਣਪਾਲ ਜੀ, ਜਿਹੜੀ ਅੱਜ ਇਹ ਆਪਣੀ ਸਮਾਜ ਵੱਲੋਂ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਅੱਜ ਅਸੀਂ ਇੱਥੇ ਤੁਹਾਡੇ ਨਾਭਾ ਪਹੁੰਚੇ ਹਾਂ ਤੇ ਸੈਂਕੜੇ ਦੀ ਗਿਣਤੀ ਵਿੱਚ ਬੂਟੇ ਲਾਏ ਨੇ। ਤੇ ਤੁਸੀਂ ਆਪ ਵੀ ਕਿਹਾ ਕਿ ਵੀ ਆਹ ਸਕੂਲ ਜਿਹੜਾ ਬਹੁਤ ਹੀ ਵਧੀਆ ਸਕੂਲ ਹੈ, ਕਿ ਵੀ ਸਕੂਲ ਅਸੀਂ ਜਿਹਦੀ ਪ੍ਰਸ਼ੰਸਾ ਕਰਦੇ ਤੇ ਕੋਈ ਲਫ਼ਜ਼ ਨਹੀਂ ਹੈਗੇ ਕਿ ਵੀ ਇਹਦੀ ਪ੍ਰਸ਼ੰਸਾ ਕਿਹੜੇ ਰੂਪਾਂ ਦੇ ਵਿੱਚ ਕਰੀਏ। ਅੱਜ ਸਕੂਲ ਜਿਹੜੇ ਬੂਟੇ ਲਾਏ ਨੇ ਉਹਦੇ ਬਾਰੇ ਅੱਗੇ ਸੰਦੇਸ਼ ਕੀ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਰਾਜਕੁਮਾਰ ਸਚਦੇਵਾ ਜੀ ਦਾ, ਜਿਹੜੇ ਆਪਣੀ ਟੀਮ ਸਮਾਣੇ ਤੋਂ ਲੈ ਕੇ ਆਏ ਨੇ ਨਾਭੇ ਬੂਟੇ ਲਗਾਉਣ ਲਈ। ਅਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਗੁਰਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਸਕੂਲ ਦੇ ਵਿੱਚ ਸਾਨੂੰ ਬੂਟੇ ਲਗਵਾਉਣ ਲਈ ਪ੍ਰੇਰਿਤ ਕੀਤਾ ਅਤੇ ਇਹਨਾਂ ਦੇ ਕਹਿਣ ਦੇ ਸਦਕਾ ਅਸੀਂ ਇੱਥੇ ਅੱਜ ਬੂਟੇ ਲਗਾਉਣ ਆਏ ਹਾਂ ਔਰ ਇੱਥੇ ਸਕੂਲ ਦਾ ਵਾਤਾਵਰਨ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਅਤੇ ਜਿਹੜੇ ਬੂਟੇ ਨੇ, ਇਹ ਜਿਹੜੀ ਪੰਜਾਬ 'ਚ ਇਤਨੀ ਗਰਮੀ ਪੈ ਰਹੀ ਹੈ ਦੇਸ਼ ਦੇ ਵਿੱਚ, ਉਹਨੂੰ ਘਟਾਉਣ ਦੇ ਵਿੱਚ ਸਹਾਈ ਹੋਣਗੇ। ਮੇਰਾ ਸਭ ਨੂੰ ਇਹੀ ਸੰਦੇਸ਼ ਹੈ ਕਿ ਹਰ ਕੋਈ ਇੱਕ ਬੂਟਾ ਜ਼ਰੂਰ ਲਗਾਵੇ।
ਇੱਕ ਬੂਟਾ ਜ਼ਰੂਰ ਲਾਓ, ਜ਼ਰੂਰ।
ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਆਪਣੀ ਟੀਮ ਇੱਥੇ ਪਹੁੰਚੀ ਹੈ ਭਾਈ ਕਾਹਨ ਸਿੰਘ ਵਾਲਾ ਨਾਭਾ ਸਰਕਾਰੀ ਸਕੂਲ ਵਿਖੇ ਤੇ ਜਿਹੜੇ ਬੂਟੇ ਲਾਏ ਗਏ ਨੇ, ਤਾਂ ਅੱਗੇ ਹੋਰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਅੱਜ ਸ਼ਾਂਤੀ ਪ੍ਰਕਾਸ਼, ਸਾਡੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ ਨਾਭੇ ਤੋਂ, ਤੇ ਉਹਨਾਂ ਦੀ ਪੂਰੀ ਟੀਮ ਜੋ ਸਾਨੂੰ ਅੱਜ ਇੱਥੇ ਸਕੂਲ 'ਚ ਲੈ ਕੇ ਆਈ ਹੈ, ਸਰਕਾਰੀ ਸਕੂਲ ਸਕੂਲ ਸਮਰਾਟ, ਤੇ ਉਹਨਾਂ ਦੇ ਵਾਈਸ ਪ੍ਰਿੰਸੀਪਲ ਸਾਹਿਬ ਤੇ ਪੂਰਾ ਸਟਾਫ ਤੇ ਇੱਥੇ ਦੇ ਬੱਚੇ, ਇੱਥੇ ਦਾ ਵਾਤਾਵਰਨ, ਇੱਥੇ ਦੀ ਸਾਫ਼ ਸਫਾਈ ਤੇ ਇੱਥੇ ਦਾ ਹਰਿਆਲੀ ਦੇਖ ਕੇ ਮਨ ਨੂੰ ਇੰਨੀ ਖੁਸ਼ੀ ਹੋਈ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਤਾਂ ਦੇਖਣ ਨੂੰ ਮਿਲਦਾ ਹੈ, ਸਰਕਾਰੀ ਸਕੂਲ 'ਚ ਬਹੁਤ ਘੱਟ ਇਹ ਚੀਜ਼ਾਂ ਮਿਲਦੀਆਂ ਹੈ। ਤਾਂ ਇਹ ਮਤਲਬ ਕਿ ਇਹਨਾਂ ਚੀਜ਼ਾਂ 'ਤੇ ਬਹੁਤ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਦੂਸਰਾ, ਜੋ ਇਹ ਬੂਟੇ ਲਾਉਣ ਦੇ ਵਿੱਚ ਇਹਨਾਂ ਨੇ ਸਾਨੂੰ ਦਿਲਚਸਪੀ ਦਿਖਾਈ ਹੈ ਵੀ ਤੁਸੀਂ ਸਾਡੇ ਸਕੂਲ 'ਚ ਬੂਟੇ ਲਾਓ, ਔਰ ਇਹਨਾਂ ਦੇ ਜੋ ਬੱਚੇ ਨੇ, ਜੋ ਇੱਥੇ ਪੜ੍ਹ ਰਹੇ ਨੇ, ਉਹਨਾਂ ਨੇ ਇੱਕ ਇੱਕ ਬੂਟਿਆਂ ਨੂੰ ਆਪਣੇ ਬੱਚੇ, ਭੈਣ ਭਰਾ ਸਮਝ ਕੇ ਸਾਡੇ ਨਾਲ ਲੈ ਕੇ ਚੱਲੇ ਨੇ ਔਰ ਉਹਨਾਂ ਨੂੰ ਲਾਉਣ ਤੇ ਉਹਨਾਂ ਦੀ ਚਲਾਉਣ ਦੀ ਜੋ ਉਹਨਾਂ ਨੇ ਜ਼ਿੰਮੇਵਾਰੀ, ਜੋ ਉਹਨਾਂ 'ਚ ਹੌਸਲਾ ਸੀ, ਮੈਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ ਪ੍ਰਿੰਸੀਪਲ ਸਾਹਿਬ ਦਾ ਵੀ ਤੇ ਪੂਰੇ ਇਹਨਾਂ ਦੇ ਸਟਾਫ ਦਾ ਤੇ ਸਾਡੀ ਨਾਭੇ ਦੀ ਜੋ ਟੀਮ ਹੈ, ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਮੈਂ ਧੰਨਵਾਦ ਕਰਦਾ। ਤੇ ਇਸ ਤਰ੍ਹਾਂ ਹੀ ਇਹ ਸਕੂਲ ਵਧੀਆ ਫਲਦਾ ਫੁੱਲਦਾ ਰਹੇ ਤਾਂ ਇਹ ਬੱਚੇ ਜਿਹੜੇ ਪੜ੍ਹ ਕੇ ਕੁਛ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਾਮ। ਇੰਨਾ ਕਹਿੰਦਾ, ਧੰਨਵਾਦ।
ਆਜੋ ਜੀ, ਆਜੋ, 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 ਆਜੋ।